ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਦੇ ਅਵਤਾਰ ਪੁਰਬ 'ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਮੇਰੇ ਤੋਂ ਪਹਿਲਾਂ ਤਾਂ ਐਡੇ ਐਡੇ ਬਹੁਤ ਹੀ ਵਧੀਆ ਸਾਰੇ ਕਵੀ ਦਰਬਾਰ ਕਵੀਆਂ ਨੇ ਆਪੋ ਆਪਣੇ ਜੋ ਵੀ ਜਿੰਨੀ ਵੀ ਘੋਖ ਦੇ ਨਾਲ ਵਧੀਆ ਤੋਂ ਵਧੀਆ ਸੁਣਾ ਕੇ ਗਏ ਆ। ਮੈਂ ਧੰਨਵਾਦ ਕਰਦਾ ਇਹਨਾਂ ਦਾ। ਮੈਂ ਕੋਈ ਬੁਲਾਰਾ ਨਹੀਂ, ਨਾ ਮੈਂ ਬੋਲਣੀ ਆ, ਮੈਂ ਤਾਂ ਧੰਨਵਾਦ ਹੀ ਕਰਨ ਆਇਆ। ਅਤੇ ਸਾਡੀ ਬੇਟੀ ਕਿਰਨਪ੍ਰੀਤ ਕੌਰ ਜੀ, ਜੋ ਇਹਨਾਂ ਨੇ ਅੱਜ ਗੁਰੂ ਸਾਹਿਬ ਦੀ ਤਸਵੀਰ ਬਾਰੇ ਕਿਹਾ, ਇਹਨਾਂ ਨੇ hit the nail on the head, ਤੀਰ ਨਿਸ਼ਾਨੇ 'ਤੇ ਮਾਰਿਆ। ਸਾਨੂੰ ਇਹ ਵਿਚਾਰ ਕਰਨੀ ਚਾਹੀਦੀ ਆ ਕਿ ਜਦੋਂ ਗੁਰੂ ਸਾਹਿਬ ਨੇ ਸਾਨੂੰ ਮੂਰਤੀ ਪੂਜਾ ਤੋਂ ਵਰਜਿਆ ਵਿਵਰਜਿਆ, ਅਸੀਂ ਫਿਰ ਸਾਨੂੰ ਕਿਉਂ ਨਹੀਂ ਸਮਝ ਆ ਰਹੀ ਵੀ ਅਸੀਂ ਮੂਰਤੀਆਂ ਬਣਾ ਬਣਾ ਕੇ ਉਹਨਾਂ ਨੂੰ ਪੂਜਦੇ ਹਾਂ, ਘਰਾਂ 'ਚ ਟੰਗਦੇ ਹਾਂ, ਲਿਆ ਕੇ ਅਸੀਂ ਬੱਚਿਆਂ ਨੂੰ ਵੀ ਉਹੀ ਦੱਸ ਰਹੇ ਹਾਂ। ਜੇ ਗੁਰੂ ਸਾਹਿਬ ਨੂੰ ਤੁਸੀਂ ਮਿਲਣਾ, ਦਰਸ਼ਨ ਕਰਨ, ਤਾਂ ਗੁਰੂ ਸਾਹਿਬ ਤਾਂ ਗੁਰੂ ਗ੍ਰੰਥ ਸਾਹਿਬ 'ਚ ਬਿਰਾਜਮਾਨ ਨੇ। ਇੱਥੋਂ ਇਹ ਪੜ੍ਹੋ, ਸਮਝੋ। ਜੇ ਗੁਰਮੁਖੀ ਤੁਹਾਨੂੰ ਜ਼ੁਬਾਨ ਪੜ੍ਹਾਂਗੇ ਅਸੀਂ ਤਾਂ ਸਾਨੂੰ ਸਮਝ ਆ ਜਾਊਗੀ ਵੀ ਗੁਰਬਾਣੀ ਕਿੱਦਾਂ ਪੜ੍ਹਨੀ ਹੈ। ਫਿਰ ਗੁਰਬਾਣੀ ਪੜ੍ਹ ਕੇ ਉਹਨੂੰ ਵਿਚਾਰੀਏ, ਉਹਨੂੰ ਸਮਝੀਏ, ਉੱਤੇ ਚੱਲੀਏ ਅਤੇ ਅੱਗੇ ਜਿਹੜੇ ਵਿਦਵਾਨ ਆ ਉਹਨਾਂ ਨੂੰ ਦੱਸਣਾ ਚਾਹੀਦਾ। ਮੈਂ ਇਹੀ ਵਾਰ-ਵਾਰ ਕਹਿੰਦਾ ਕਿ ਗੁਰਮੁਖੀ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ ਤਾਂ ਕਿ ਉਹ ਗੁਰੂ ਨਾਲ ਗੱਲਾਂ ਕਰ ਸਕਣ। ਜੇ ਤੁਸੀਂ ਗੁਰੂ ਦੀ ਬੋਲੀ ਨਹੀਂ ਜਾਣਦੇ ਤਾਂ ਤੁਸੀਂ ਗੱਲਾਂ ਕਿੱਦਾਂ ਕਰਨੀਆਂ? ਟਰਾਂਸਲੇਸ਼ਨ ਤਾਂ ਅਸੀਂ ਬਹੁਤ ਜ਼ਬਾਨਾਂ 'ਚ ਕਰਦੇ, ਪਰ ਉਹ ਗੱਲ ਨਹੀਂ ਬਣ ਸਕਦੀ। ਉਹ ਜਿਹੜਾ ਇਲਹਾਮ ਗੁਰੂ ਸਾਹਿਬ ਨੇ ਹੋਇਆ ਅਤੇ ਸਾਡੇ ਤੱਕ ਪਹੁੰਚਾਇਆ, ਬਹੁਤ ਧੰਨਵਾਦੀ ਉਹਨਾਂ ਦੇ, ਅਸੀਂ ਸ਼ੁਕਰਗੁਜ਼ਾਰ ਹੈਗੇ ਹਾਂ ਕਿ ਐਡੇ ਐਡੇ ਸਾਡੇ ਪੈਗੰਬਰ ਆਏ, ਗੁਰੂ ਸਾਹਿਬਾਂ ਨੇ ਸਾਨੂੰ ਕਿੱਡੀ ਕਿੱਡੀਆਂ ਸ਼ਹਾਦਤਾਂ ਦਿੱਤੀਆਂ ਅਤੇ ਸਾਡੇ ਤੱਕ ਕਿਹੜਾ ਮੈਸੇਜ ਪਹੁੰਚਾਇਆ। ਅਸੀਂ ਜੋ ਗੁਰੂ ਦੇ ਦਰਸਾਏ ਹੋਏ ਰਸਤੇ 'ਤੇ ਨਹੀਂ ਚੱਲ ਰਹੇ, ਤਾਂ ਹੀ ਸਾਡੇ ਨਾਲ ਆਹ ਦੁਰਦਸ਼ਾ ਹੋ ਰਹੀ ਜਿਹੜੀ ਹੁਣ ਦੇ ਟਾਈਮ ਵਿੱਚ ਹੋ ਰਹੀ ਸਾਡੇ ਨਾਲ। ਜੇ ਅਸੀਂ ਗੁਰੂ ਦੇ ਦਰਸਾਏ ਹੋਏ ਮਾਰਗ 'ਤੇ ਚੱਲਦੇ ਤਾਂ ਸਾਡੇ ਲਾਗੇ ਕੋਈ ਖੰਘ ਨਹੀਂ ਸਕਦਾ ਸੀ। ਹੁਣ ਅਸੀਂ ਦੇਖਦੇ ਹਾਂ ਕਿ ਕੀ ਸਾਡੇ 'ਤੇ ਕੀ ਨਹੀਂ ਹੋਇਆ। ਉਹ ਵੀ ਸਮਝਦੇ, ਦੁਸ਼ਮਣੀ ਸਮਝਦੇ ਆ ਵੀ ਉਹ ਸਿੱਖੀ ਦੇ ਦੁਸ਼ਮਣ ਆ, ਸਿੱਖਾਂ ਦੇ ਦੁਸ਼ਮਣ ਆ। ਉਹ ਨਹੀਂ ਚਾਹੁੰਦੇ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਦੱਸ ਰਿਹਾ ਜਾਂ ਗੁਰੂ ਸਾਹਿਬਾਂ ਨੇ ਸਾਨੂੰ ਦੱਸਿਆ ਜੀਵਨ ਜਾਂਚ ਕਿੱਦਾਂ ਹੈਗੀ ਤੁਸੀਂ ਜੀਣਾ, ਉਹ ਚਾਹੁੰਦੇ ਹੀ ਨਹੀਂ ਕਿ ਇਹ ਇਹਨਾਂ ਨੂੰ ਸਮਝ ਆ ਜਾਵੇ। ਉਹ ਸਾਡੇ ਇਹਦੇ ਵਿੱਚੋਂ ਹੀ ਸਾਡੇ ਜਿਹੜੇ ਹੁੰਦੇ ਆ ਉਹਨਾਂ ਨੂੰ ਪੈਦਾ ਗਾਂਹ ਕਰ ਕਰਕੇ ਸਾਡੇ ਇੱਕ ਦੂਜੇ ਦੇ ਖਿਲਾਫ ਬੁਲਾਈ ਜਾਂਦੇ। ਜੇ ਕੋਈ ਇੱਕ ਉੱਠਦਾ ਕੁਛ ਹੋਰ ਚੰਗੀ ਸੇਧ ਦਿੰਦਾ ਅਤੇ ਉਹ ਉਹਦੇ ਨਾਲ ਦਾ ਇਹਨੂੰ ਖਰੀਦ ਕੇ ਹੋਰ ਕਿਸੇ ਨੂੰ ਉਹਦੇ ਕੋਲੋਂ ਹੀ ਉਹਦੀ ਐਸੀ ਮੁਖਾਲਫਤ ਕਰਾਉਂਦੇ ਆ ਕਿ ਜਿਹੜਾ ਕਿ ਉਹਨੂੰ ਲੋਕੀ ਦੁਬਿਧਾ 'ਚ ਪੈ ਜਾ ਵੀ ਸੱਚ ਕਿਹਨੂੰ ਮੰਨੀਏ। ਹੁਣ ਅੱਜ ਕੱਲ੍ਹ ਅਸੀਂ ਕਹਿੰਦੇ ਕਿ ਸਾਡੇ ਕੋਲ ਕੋਈ ਲੀਡਰ ਹੈ ਨਹੀਂ ਜੀ, ਅਸੀਂ ਲੀਡਰਲੈਸ ਹਾਂ। ਜਦੋਂ ਕੋਈ ਮੋਹਰੇ ਆਉਂਦਾ, ਅਸੀਂ ਓਨਾ ਚਿਰ ਸਾਨੂੰ ਚੁੱਪ ਨਹੀਂ ਕਰ ਸਕਦੇ ਜਿੰਨਾ ਚਿਰ ਅਸੀਂ ਉਹਨੂੰ ਜੇਲ੍ਹ ਨਹੀਂ ਹੋ ਜਾਂਦੀ ਜਾਂ ਉਹਨੂੰ ਉਹਦਾ ਕਤਲ ਨਹੀਂ ਕੀਤਾ ਜਾਂਦਾ ਜਾਂ ਉਹਨੂੰ ਮਰਵਾਇਆ ਨਹੀਂ ਜਾ ਸਕਦਾ। ਸੋ ਇਸ ਕਰਕੇ ਸਾਨੂੰ ਸਮਝਣਾ ਚਾਹੀਦਾ ਦੁਸ਼ਮਣ ਨੂੰ। ਅਸੀਂ ਸਮਝੇ ਨਹੀਂ ਹਾਲੇ ਤੱਕ। ਦੁਸ਼ਮਣ ਸਾਨੂੰ ਸਮਝ ਗਿਆ, ਲੇਕਿਨ ਅਸੀਂ ਨਹੀਂ ਉਹਨੂੰ ਸਮਝੇ। ਤੇ ਦੁਸ਼ਮਣ ਕੋਲੋਂ ਹੀ ਸਮਝ ਲਓ ਵੀ ਉਹ ਸਾਨੂੰ ਕਿੱਦਾਂ ਘੇਰੇਬੰਦੀ 'ਚ ਲੈ ਕੇ ਸਾਨੂੰ 84 ਕਿੱਦਾਂ ਸਾਨੂੰ ਉਹਨੇ ਚੱਕਰਵਿਊਹ 'ਚ ਫਸਾਇਆ ਹੈਗਾ, ਤਾਂ ਅਸੀਂ ਨਿਕਲਣਾ ਨਹੀਂ ਸਾਨੂੰ ਆ ਰਿਹਾ ਹੁਣ। ਤੇ ਨਿਕਲਣਾ ਅਸੀਂ ਕਿੱਦਾਂ? ਜੇ ਗੁਰੂ ਗ੍ਰੰਥ ਸਾਹਿਬ ਦੇ, ਜੇ ਗੁਰੂ ਦੇ ਦੱਸੇ ਮਾਰਗ 'ਤੇ ਅਸੀਂ ਚੱਲਾਂਗੇ, ਤਾਂ ਹੀ ਅਸੀਂ ਇਸ ਵਿੱਚ ਕਾਮਯਾਬ ਹੋ ਸਕਦੇ ਹਾਂ, ਵਰਨਾ ਕੋਈ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ।